ਜੇ*ਲ੍ਹ ਚੋਂ ਬਾਹਰ ਆਉਂਦੇ ਹੀ ਸਰਬਣ ਸਿੰਘ ਪੰਧੇਰ ਕਿਸਾਨ ਆਗੂ ਦੇ ਵੱਲੋਂ ਕਰ ਦਿੱਤੇ ਵੱਡੇ ਐਲਾਨ। ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੇਰੀ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਵਿਰੋਧ ਕਰਨ ਦਾ ਐਲਾਨ ਕੀਤਾ ਸੀ। ਵਿਰੋਧ ਕਹਿ ਲਈਏ ਭਾਵੇਂ ਸਵਾਲ ਕਹਿ ਲਈਏ, ਕਿਸਾਨਾਂ ਦੇ ਵੱਲੋਂ ਸਵਾਲ ਕੀਤੇ ਜਾਣੇ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਸਰਬਣ ਸਿੰਘ ਪੰਧੇਰ ਨੂੰ ਗ੍ਰਿਫਤਾਰ ਕਰ ਲਿਆ ਸੀ। ਤਾਂ ਗ੍ਰਿਫਤਾਰ ਹੋਣ ਤੋਂ ਬਾਅਦ ਉਸ ਨੂੰ ਜੇ*ਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀ, ਪਰ ਬੀਤੇ ਕੱਲ ਸਰਬਣ ਸਿੰਘ ਪੰਧੇਰ ਜੇ*ਲ੍ਹ ਚੋਂ ਬਾਹਰ ਆਏ ਤੇ ਅੱਜ ਵੱਡੇ ਐਲਾਨ ਕਰ ਦਿੱਤੇ ਨੇ। ਕੀ ਕੁਝ ਕਹਿ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ ਸੰਘਰਸ਼ ਵਿੱਢਿਆ ਜਾਵੇਗਾ, ਪੂਰੀ ਗੱਲਬਾਤ ਸੁਣਾਉਂਦੇ ਹਾਂ ਕਿਸਾਨ ਆਗੂ ਸਰਬਣ ਸਿੰਘ ਪੰਧੇਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਬਹੁਤ ਅਹਿਮ ਤੇ ਜ਼ਰੂਰੀ ਵਿਚਾਰ ਚਰਚਾ ਕਰਨੀ ਆ। ਮੈਨੂੰ ਲੱਗਦਾ ਤੁਹਾਨੂੰ ਬਿਲਕੁਲ ਠੀਕ ਆਵਾਜ਼ ਆ ਰਹੀ ਹੋਊਗੀ। ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਦੇ ਵਿੱਚ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲਾਂ ਕਰਨੀਆਂ। ਤੁਹਾਨੂੰ ਪਤਾ ਹੀ ਆ ਜਿਵੇਂ ਆਜ਼ਾਦ ਪੱਤਰਕਾਰਤਾ ਤੇ ਜਿਵੇਂ ਦੇਸ਼ ਦੀ ਮੋਦੀ ਹਕੂਮਤ ਤੇ ਹੁਣ ਭਗਵੰਤ ਮਾਨ ਹਕੂਮਤ ਕਿਸ ਤਰੀਕੇ ਨਾਲ ਹਮਲਾਵਰ ਹੋ ਰਹੀ ਆਪਾਂ ਜਾਣਦੇ ਆ। ਔਰ ਮੇਨ ਸਟ੍ਰੀਮ ਮੀਡੀਆ ਜਿਹੜਾ ਵਾ ਉਹਨੇ ਸ਼ਾਇਦ ਇਸ ਢੰਗ ਨਾਲ ਸਾਡੀਆਂ ਜਿਹੜੀਆਂ ਮੁੱਦੇ ਨੇ, ਜਿਹੜੇ ਸਾਡੇ ਮਸਲੇ ਨੇ, ਜਿਹੜੀਆਂ ਗੱਲਾਂ ਅਸੀਂ ਰੱਖਦੇ ਹੈਗੇ, ਸ਼ਾਇਦ ਇਸ ਢੰਗ ਨਾਲ ਨਹੀਂ ਚੁੱਕਣੀਆਂ ਹੈਗੀਆਂ। ਇਸ ਗੱਲ ਦਾ ਸਾਨੂੰ ਪਤਾ ਹੀ ਸੀਗਾ ਕਿ ਦੇਖੋ ਉਹਦੇ ਵਿੱਚ ਇਹ ਪੱਤਰਕਾਰਤਾ ਦੇ ਕਹਿ ਲਓ, ਚਾਹੇ ਇਲੈਕਟ੍ਰੋਨਿਕਸ ਮੀਡੀਆ ਹੋਵੇ, ਚਾਹੇ ਪ੍ਰਿੰਟ ਮੀਡੀਆ ਹੋਵੇ, ਚਾਹੇ YouTube channel ਹੋਣ, ਸਾਰਾ ਕੁਝ ਹੈਗਾ, ਕਿਤੇ ਨਾ ਕਿਤੇ ਆਰਥਿਕਤਾ ਨਾਲ ਜੁੜਿਆ ਹੋਇਆ ਸਾਰਾ ਕੁਝ ਹੈ। ਔਰ ਜਦੋਂ ਸਰਕਾਰ ਇਹ ਐਡ ਸਿਸਟਮ ਆਪਣੇ ਹੱਥ 'ਚ ਰੱਖਦੀ ਆ ਵੀ ਜੇ ਸਾਡੇ ਹਿਸਾਬ ਨਾਲ ਕੋਈ ਚੱਲੂਗਾ ਜਾਂ ਉਹਨਾਂ ਦੇ ਹਿਸਾਬ ਨਾਲ ਹੀ ਉਹ ਕੰਮ ਕਰਨਗੇ ਤੇ ਫਿਰ ਉਹ ਉਹਨੂੰ ਐਡਵਰਟਾਈਜ਼ ਦੇਣਗੇ, ਉਹਨਾਂ ਮੁਤਾਬਕ ਚੱਲਣਗੇ ਤਾਂ ਉਹ ਠੀਕ ਸਮਝਣਗੇ। ਜੇ ਉਹਨਾਂ ਮੁਤਾਬਕ ਕੋਈ ਨਹੀਂ ਚੱਲਦਾ ਹੈਗਾ ਤਾਂ ਉਹ ਠੀਕ ਨਹੀਂ ਸਮਝ ਸਮਝਦੇ ਹੈਗੇ। ਤੋ ਇਸ ਕਰਕੇ ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਕਿ ਤੁਹਾਨੂੰ ਮਜੀਠਾ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਰੈਲੀ ਕੀਤੀ ਆ ਔਰ ਉਹਦੇ ਨਾਲ ਹੀ ਮਤਲਬ ਬਹੁਤ ਵੱਡਾ ਸਾਡਾ ਵਿਸ਼ਾਲ ਧਰਨਾ ਸੀ। ਬੇਸ਼ੱਕ ਉਸ ਧਰਨੇ ਤੋਂ ਪਹਿਲਾਂ ਗ੍ਰਿਫਤਾਰੀਆਂ ਹੋਈਆਂ, ਛਾਪੇਮਾਰੀ ਚੱਲੀ, ਬਹੁਤ ਰੋਕਾਂ ਲੱਗੀਆਂ, ਸਾਰੇ ਜਾਣਦੇ ਆ, ਚਲੋ ਦੱਸਣ ਦੀ ਲੋੜ ਨਹੀਂ। ਪਰ ਸਾਨੂੰ ਕਵਰੇਜ ਕਿਉਂ ਨਹੀਂ ਮਿਲੀ ਨੇੜੇ? ਅਸੀਂ ਨਾਲ ਹੀ ਅੱਧਾ ਕਿਲੋਮੀਟਰ ਤੇ ਬੈਠੇ ਆ, ਸਾਰਾ ਮੀਡੀਆ ਉੱਥੇ ਪੰਜਾਬ ਦਾ ਪਹੁੰਚਿਆ ਹੋਇਆ, ਦੇਸ਼ ਦਾ ਮੀਡੀਆ, ਨੈਸ਼ਨਲ ਚੈਨਲ ਵੀ ਪਹੁੰਚੇ ਹੁੰਦੇ ਜਿੱਥੇ ਸੀਐਮ ਨੇ ਆਉਣਾ ਹੋਵੇ।
ਇਹਦਾ ਮਤਲਬ ਉਹ ਇਹ ਨਹੀਂ ਵੀ ਉਹ ਆਉਣਾ ਨਹੀਂ ਚਾਹੁੰਦੇ, ਉਹਨਾਂ ਨੂੰ ਰੋਕਿਆ ਗਿਆ ਵੀ ਤੁਸੀਂ ਕਿਸਾਨਾਂ ਨੂੰ ਕਵਰੇਜ ਦੇਣੀ ਨਹੀਂ ਹੈ ਔਰ ਉਹਨੂੰ ਡੱਕ ਕੇ ਇੱਕ ਪਾਸਾ ਵਿਖਾਲਣਾ ਵਾ। ਔਰ ਇਹ ਮੋਦੀ ਸਰਕਾਰ ਵੀ ਕਰਦੀ ਹੈਗੀ ਹੈ। ਔਰ ਜਿਹੜੇ ਕਾਰਪੋਰੇਟ ਦੇ ਚੈਨਲ ਨੇ, ਖਾਸ ਕਰਕੇ ਅੰਬਾਨੀ ਅਡਾਨੀਆਂ ਦੇ, ਇਹਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਉਹ ਸਾਨੂੰ ਨਹੀਂ ਵਿਖਾਲਣਗੇ। ਉਹ ਤਾਂ ਮੰਨ ਲਓ ਕਾਂਗਰਸ ਦਾ ਕਲੇਸ਼ ਉਹਨਾਂ ਨੂੰ ਲੱਗਦਾ ਵੀ ਇਹਦੇ ਤੇ ਮੈਗਾ ਟਰਾਂਸਮਿਸ਼ਨ ਦੇਣੀ ਸਾਡਾ ਹੱਕ ਬਣਦਾ ਵਾ, ਜਾਂ ਬਹੁਤ ਸਾਰੇ ਹੋਰ ਮੁੱਦੇ, ਚੱਲ ਉਹਨਾਂ ਦਾ ਆਜ਼ਾਦੀ ਦਾ ਸਵਾਲ ਉਹ ਕਿਹੜਾ ਚੁੱਕਣਾ ਚਾਹੁੰਦੇ। ਪੰਜਾਬ ਦੇ ਅੰਦਰ ਜਿਹੜੇ ਕੋਈ ਲੋਕਾਂ ਦੇ ਮੁੱਦੇ ਨੇ, ਉਹ ਮੁੱਦਿਆਂ ਤੇ ਕਦੀ ਉਹ ਲੰਮੀ ਟਰਾਂਸਮਿਸ਼ਨ ਨਹੀਂ ਦੇਣਗੇ। ਠੀਕ ਹੈ, ਕੋਈ ਸਵਾਲ, ਕਿਉਂਕਿ ਉਹ ਕਾਰਪੋਰੇਟ ਦੇ ਚੈਨਲਾਂ ਨੇ ਬਸ ਇਹੀ ਵਿਖਾਉਣਾ ਜੋ ਸਰਕਾਰ ਸਟੇਟ, ਚਾਹੇ ਕੇਂਦਰ ਆ ਚਾਹੇ ਸੂਬਾ ਸਰਕਾਰ ਆ, ਵੀ ਜੋ ਉਹ ਕਰ ਰਹੇ ਆ ਉਹ ਜੋ ਸਰਕਾਰ ਦੇ ਹਿਸਾਬ ਨਾਲ ਠੀਕ ਹੈ, ਸਰਕਾਰ ਦੇ ਪੱਖ ਨੂੰ ਉਜਾਗਰ ਕਰਨਾ ਜਾਂ ਵਿਰੋਧੀ ਧਿਰ ਨੂੰ ਜਿਹੜੇ ਉਹਨਾਂ ਦੇ ਹਿਸਾਬ ਨਾਲ ਚੱਲ ਰਹੇ ਨੇ ਉਹਨੂੰ ਉਹਨੂੰ ਵੀ ਪੂਰੀ ਜਗ੍ਹਾ ਨਹੀਂ ਦਿੰਦੇ, ਪਰ ਫਿਰ ਵੀ ਉਹਨੂੰ ਜ਼ਰੂਰ ਵਿਖਾਉਂਦੇ ਨੇ ਵੀ ਚੱਲ ਇਹ ਵੀ ਆ ਗਏ ਤਾਂ ਸਾਡੇ ਹਿਸਾਬ ਨਾਲ ਹੀ ਚੱਲਣੇ ਹੈਗੇ ਆ। ਜਿਹੜੇ ਲੋਕ ਪੱਖੀ ਕੋਈ ਵੀ ਨਹੀਂ, ਅਸੀਂ ਕਿ ਅਸੀਂ ਨਹੀਂ ਕਹਿੰਦੇ ਇਕੱਲੀਆਂ ਕਿਸਾਨ ਜਥੇਬੰਦੀਆਂ, ਚਾਹੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਵਿਦਿਆਰਥੀਆਂ ਦੀਆਂ ਜਥੇਬੰਦੀਆਂ ਨੇ, ਬਹੁਤ ਸਾਰੇ ਇੰਟੈਲੈਕਚੁਅਲਸ ਨੇ, ਬਹੁਤ ਸਾਰੇ ਹੋਰ ਪੱਖ ਨੇ ਜਿਹੜੇ ਬਹੁਤ ਇਮਾਨਦਾਰੀ ਨਾਲ ਸੱਚ ਵੀ ਬੋਲ ਰਹੇ ਨੇ, ਸੰਘਰਸ਼ ਵੀ ਕਰ ਰਹੇ ਨੇ, ਪਰ ਉਹਨਾਂ ਦੀ ਆਵਾਜ਼ ਨੂੰ ਨਹੀਂ ਵਿਖਾਲਿਆ ਜਾਂਦਾ, ਨਾ ਵਿਖਾਲਣਗੇ। ਇਹ ਗਾਹਾਂ ਦੇਖਿਓ, ਇਹ ਪੱਕਾ ਹੀ ਬੰਦ ਕਰਨਗੇ। ਔਰ ਜਦੋਂ ਸ਼ੰਭੂ ਖਨੌਰੀ ਤੇ ਬੈਠੇ ਸੀ, ਉਦੋਂ ਜਦੋਂ ਨੈਸ਼ਨਲ ਮੀਡੀਆ ਨੂੰ ਪਿੱਛੇ ਖਿੱਚਿਆ ਔਰ ਬਹੁਤ ਸਾਡੇ ਵੱਡੇ ਪੱਤਰਕਾਰ ਦਾ ਫੋਨ ਆਇਆ ਵੀ ਉਹ ਕਹਿੰਦੇ ਵੀ ਤੁਹਾਨੂੰ ਬਲੈਕ ਆਊਟ ਕਰ ਦੇਣਾ। ਮੈਂ ਕਿਹਾ ਠੀਕ ਹੈ, ਅਗਲਿਆਂ ਦੀ ਮਰਜ਼ੀ ਹੈ ਜੀ, ਜਦੋਂ ਅਗਲਿਆਂ ਕੋਲ ਮੇਨ ਸਟ੍ਰੀਮ ਮੀਡੀਆ ਅਗਲਿਆਂ ਦਾ ਵਾ, ਉਹ ਬਲੈਕ ਆਊਟ ਕਰ ਸਕਦੇ ਆ ਸਾਨੂੰ, ਉਹਨਾਂ ਦੀ ਤਾਕਤ ਹੈਗੀ ਹੈ। ਔਰ ਇਸੇ ਤਰੀਕੇ ਨਾਲ ਬਹੁਤ ਸਾਰੇ ਥਾਵਾਂ ਤੇ ਪੈਰਲਲ ਪ੍ਰੋਗਰਾਮ ਹੁੰਦੇ ਨੇ, ਨਹੀਂ ਤਾਂ ਪਹਿਲੋਂ ਐ ਨਹੀਂ ਸੀ ਹੁੰਦਾ। ਜਦੋਂ ਤੁਸੀਂ ਇੰਨੀ ਜਾਨ ਹੂਲ ਕੇ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ ਜਾਂ ਦੇਸ਼ ਲਈ ਗੱਲ ਕਰਨ ਜਾਂਦੇ ਹੁੰਦੇ ਸੀ, ਕੋਈ ਤੁਹਾਡਾ ਨਿੱਜੀ ਨਹੀਂ ਸੀ ਹੁੰਦਾ, ਉਦੋਂ ਨਾਲ ਦੀ ਨਾਲ ਜਿੰਨਾ ਕੁ ਸਾਡਾ ਸਥਾਨ ਬਣਦਾ ਸਾਨੂੰ ਵੀ ਕਵਰੇਜ ਮਿਲਦੀ। ਸੋ ਸਾਨੂੰ ਅੱਜ ਸਵਾਲ ਸਾਡੇ ਬਣਦੇ ਆ ਵੀ ਸਾਰੇ ਮੀਡੀਆ, ਚਾਹੇ ਉਹ ਪੰਜਾਬੀ ਮੀਡੀਆ ਹੋਵੇ, ਚਾਹੇ ਉਹ ਦੇਸ਼ ਪੱਖੀ ਮੀਡੀਆ ਹੋਵੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਵੀ ਸਾਰੇ ਮਾੜੇ ਹੁੰਦੇ ਆ। ਪ੍ਰਿੰਟ ਮੀਡੀਆ ਨੇ ਅੰਦਰ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਖਬਰਾਂ ਲਾਈਆਂ, ਠੀਕ ਆ, ਉਹਨਾਂ ਦੇ ਐਡੀਟਰਾਂ ਨੂੰ ਵੀ ਫੋਨ ਗਏ ਹੋਣਗੇ, ਚਲੋ ਅਸੀਂ ਨਹੀਂ ਕਹਿੰਦੇ। ਤੋ ਕਿਵੇਂ ਇਸ ਗੱਲ ਦਾ ਜਵਾਬ ਤਾਂ ਦੇ ਦੇਣ ਕਾਰਪੋਰੇਟ ਦੇ ਚੈਨਲ, ਉਹਦੇ ਐਡੀਟਰ, ਉਹਨਾਂ ਨੂੰ ਜਵਾਬ ਚਾਹੀਦਾ ਸੀ, ਮੰਗਦੇ ਜ਼ਰੂਰ ਆ ਉਹਨਾਂ ਕੋਲ ਵੀ ਐਡਾ ਵੱਡਾ ਪ੍ਰੋਗਰਾਮ ਹੋਵੇ, ਬਰਾਬਰ ਤੇ ਅਸੀਂ ਬੈਠੇ ਹੋਈਏ ਔਰ ਤੁਹਾਡਾ ਇੱਕ ਕਿਤੇ ਦੋ ਮਿੰਟ ਵੀ ਬੰਦਾ ਨਾ ਆਵੇ, ਕੀ ਤੁਹਾਡੀ ਨੈਤਿਕਤਾ ਹੈਗੀ ਆ? ਤੁਸੀਂ ਫਿਰ ਜੋ ਮਰਜ਼ੀ ਬੋਲੀ ਜਾਓ ਵੀ ਅਸੀਂ ਲੋਕਾਂ ਦੀ ਆਵਾਜ਼ ਆ, ਆਵਾਮ ਦੀ ਆਵਾਜ਼ ਆ, ਤੇ ਜਿਹੜਾ ਵਾ ਉਹਨੇ ਹਰੇਕ ਦਾ ਪੱਖ ਚੈਨਲ ਨੇ ਵਿਖਾਉਣਾ, ਇਹ ਪੱਖ ਨਹੀਂ ਹੈਗਾ।
ਮੈਂ ਦੂਸਰਾ ਪਹਿਲੋਂ ਵੀ ਬੇਨਤੀ ਕੀਤੀ ਸੀ, ਹੁਣ ਥੋੜਾ ਸੁਧਾਰ ਆਇਆ ਹੈਗਾ, ਚਲੋ ਸਾਡਾ ਕੋਈ ਨਹੀਂ। ਪੰਜਾਬ ਚੰਡੀਗੜ੍ਹ ਜਿਹੜੀ ਜਰਨਲਿਸਟਾਂ ਦੀ ਐਸੋਸੀਏਸ਼ਨ ਆ, ਕੁਛ ਅੱਗੇ ਨੂੰ ਵੱਧ ਰਹੀ ਆ, ਉਹਨਾਂ ਨੂੰ ਵੀ ਚਾਹੀਦਾ ਜਿਵੇਂ ਲੋਕ ਆਵਾਜ਼ ਜਿਹੜਾ YouTube ਤੇ ਚੱਲਦਾ ਚੈਨਲ, ਉਹਨੂੰ ਉਹਦੇ ਮਗਰ ਜਿਵੇਂ ਪਏ ਹੈਗੇ ਆ, ਤਾਂ ਮੈਨੂੰ ਲੱਗਦਾ ਉਹਦਾ ਕੋਈ ਗੁਨਾਹ ਨਹੀਂ ਹੈਗਾ। ਉਹਦਾ ਗੁਨਾਹ ਸੀਗਾ ਉਹਨੇ ਪੀਆਰਟੀਸੀ ਦੇ ਬੱਸਾਂ ਵਾਲਿਆਂ ਨੇ ਜਦੋਂ ਹੜਤਾਲ ਕੀਤੀ ਸੀਗੀ, ਉਦਣ ਇਹ ਪੱਖ ਸੀਗਾ ਵੀ ਇਹ ਲੋਕਾਂ ਨੂੰ ਤੰਗ ਕਰਦੇ ਆ, ਤੇ ਜਿੱਦਣ ਮਾਘੀ ਮੇਲੇ ਤੇ ਸਰਕਾਰ ਸਾਰੀਆਂ ਬੱਸਾਂ ਲੈ ਗਈ ਸੀ ਸੋਲਾਂ ਸੌ, ਉਦਣ ਉਹਨਾਂ ਨੇ ਵੱਡਾ ਵਿਖਾ ਲਿਆ, ਬਾਕੀ ਮੇਨ ਸਟ੍ਰੀਮ ਮੀਡੀਆ ਨੇ ਚੱਲ ਘੱਟ ਵਿਖਾ ਲਿਆ, ਠੀਕ ਆ ਵੀ ਭਾਈ ਆਹ ਵੇਖੋ ਲੋਕ ਤਾਂ ਖੱਜਲ ਖਰਾਬ ਹੋ ਰਹੇ ਆ। ਸੋ ਇਹ ਗੱਲ ਚੁੱਭਦੀ ਆ ਭਗਵੰਤ ਮਾਨ ਨੂੰ। ਬਹੁਤ ਸਾਰੇ ਪੱਤਰਕਾਰ ਨੇ ਉਹ ਵੀ ਚੁੱਭਦੇ ਹੈਗੇ ਆ ਜਿਹੜੇ ਸੱਚ ਬੋਲਦੇ ਹੈਗੇ ਆ। ਤਾਂ ਮੈਂ ਪੱਤਰਕਾਰ ਭਾਈਚਾਰੇ ਨੂੰ ਬੋਲਦਾ ਵੀ ਇੱਕ ਇੱਕ ਕਰਕੇ ਆਪਾਂ ਏਦਾਂ ਮਰਦੇ ਰਹਾਂਗੇ। ਭਾਈ ਹੁਣ ਕਿਉਂ ਨਹੀਂ ਸਾਰੇ ਮੂੰਹ ਖੋਲ ਲੈਂਦੇ? ਤਾਂ ਕਿਉਂ ਨਹੀਂ ਮੂੰਹ ਖੋਲ ਕੇ ਬੋਲਣਾ ਚਾਹੀਦਾ? ਮੈਂ ਕਹਿੰਦਾ ਜਿਹੜੇ ਮੇਨ ਸਟ੍ਰੀਮ ਮੀਡੀਆ ਦੇ ਅੰਦਰ ਪੱਤਰਕਾਰ ਕੰਮ ਕਰਦੇ ਉਹਨਾਂ ਨੂੰ ਵੀ ਇਹ ਖੁੱਲ ਕੇ ਸਾਹਮਣੇ ਆਉਣਾ ਚਾਹੀਦਾ। ਤੋ ਇਸ ਕਰਕੇ ਜਿਹੜੀ ਪੱਤਰਕਾਰਤਾ ਦੀ ਆਵਾਜ਼ ਨੱਪੀ ਜਾ ਰਹੀ ਆ, ਇਹ ਦੇਸ਼ ਦੇ ਹਿੱਤ ਵਿੱਚ ਨਹੀਂ ਹੈਗੀ। ਨੈਸ਼ਨਲ ਲੈਵਲ ਤੇ ਵੀ ਅਸੀਂ ਵੇਖਿਆ, ਚਾਹੇ ਪੰਜਾਬ ਲੈਵਲ ਤੇ ਆ, ਜਿਹੜੀ ਵੀ ਸੱਤਾ ਆਊਗੀ ਉਹ ਲੋਕਾਂ ਦੀ ਆਵਾਜ਼ ਨੂੰ ਪੈਰਾਂ ਥੱਲੇ ਕੁਚਲਦੀ ਹੈਗੀ। ਅਸੀਂ ਕਿਸੇ ਨਾਲ ਸਹਿਮਤ ਹੋਈਏ ਨਾ ਹੋਈਏ, ਪਰ ਕਦੀ ਵੀ ਅਸੀਂ ਵੇਖਿਆ ਜਦੋਂ ਪੱਤਰਕਾਰਾਂ ਤੇ ਅਟੈਕ ਹੁੰਦਾ, ਕਵਰੇਜ ਔਖੀ ਹਾਲ ਜਾ ਕਰਦਾ, ਕੈਮਰਾ ਵੀ ਖੋਹਦੇ ਆ, ਚਪੇੜਾਂ ਵੀ ਰੱਖਦੇ ਆ। ਜਦੋਂ ਮੈਨੂੰ ਚੰਡੀਗੜ੍ਹੋਂ ਗ੍ਰਿਫਤਾਰ ਕੀਤਾ ਸੀ, ਜਿਵੇਂ ਉੱਥੇ ਪੱਤਰਕਾਰਾਂ ਨਾਲ ਵਿਹਾਰ ਪੁਲਿਸ ਕਰ ਰਹੀ ਸੀ, ਉਹ ਵੀ ਮੈਂ ਦੇਖ ਰਿਹਾ ਸੀ, ਉਹਨਾਂ ਨੂੰ ਨਿਰਦੇਸ਼ ਦਿੱਤੇ ਜਾਂਦੇ ਆ। ਤੋ ਇਸ ਕਰਕੇ ਇਹ ਜਲੀਲ ਹੋਣ ਨਾਲੋਂ ਸਾਨੂੰ ਇਕੱਠੇ ਹੋ ਕੇ ਆਵਾਜ਼ ਚੱਕਣਾ ਚਾਹੀਦਾ। ਇਸ ਕਰਕੇ ਭਰਾਓ ਬੋਲਦੇ ਨਾਲੇ ਕਹਿੰਦੇ ਵੀ ਨੂੰ ਸ਼ੇਅਰ ਕਰ ਦਿਓ। ਤੋ ਦੂਜਾ ਪੱਖ ਵੀ ਹੁਣ ਜਿਵੇਂ ਕਾਲੇ ਕਾਨੂੰਨ ਦੇਸ਼ ਤੇ ਥੋਪਣ ਥੋਪ ਦੇਣੇ ਆ, ਉਹਨਾਂ ਨੇ ਅੰਡਰਸਟੈਂਡਿੰਗ ਬਣਾਈ ਹੋ ਗਈ ਆ, ਉਹ ਅੱਜ ਕਰ ਦੇਣ ਪਾਸ, ਕੱਲ ਕਰ ਦੇਣ, ਉਹਨਾਂ ਨੇ ਥੋਪ ਦੇਣੇ ਆ। ਉਹਨਾਂ ਵਿੱਚ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਆ, ਉਹ ਥੋਪਣ ਦੀ ਤਿਆਰੀ ਹੈਗੀ ਆ। ਇੱਕ ਬਿੱਲ ਹੈਗਾ ਬੀਜ ਬਿੱਲ ਵੀਹ ਸੌ ਪੱਚੀ, ਬੀਜ ਦੀ ਪੈਦਾਵਾਰ ਦਾ ਤੇ ਬੀਜ ਦੀ ਖੋਜਾਂ ਦਾ, ਇਹ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਹੋ ਜਾਣਾ ਹੈਗਾ। ਜਿਵੇਂ ਮਜ਼ਦੂਰਾਂ ਤੇ ਅਟੈਕ ਹੋਇਆ, ਜਿਵੇਂ ਮਜ਼ਦੂਰਾਂ ਦੀ ਮਨਰੇਗਾ ਖੋਹੀ ਆ, ਇਹ ਅਸੀਂ ਜਾਣਦੇ ਹੀ ਆ, ਰੁਜ਼ਗਾਰ ਮਾੜਾ ਮੋਟਾ ਮਨਰੇਗਾ 'ਚ ਮਿਲਦਾ ਸੀਗਾ, ਉਹ ਜਿਵੇਂ ਮਨਰੇਗਾ ਦੇ ਵਿੱਚੋਂ ਮਜ਼ਦੂਰਾਂ ਨੂੰ ਬਾਹਰ ਕੱਢਿਆ ਗਿਆ, ਜਿਵੇਂ ਉਹਨਾਂ ਦੇ ਉਨੱਤੀ ਜਿਹੜੇ ਕਿਰਤ ਕਾਨੂੰਨ ਸੀ ਉਹਨੂੰ ਬਦਲ ਕੇ ਚਾਰ ਲੇਬਰ ਕੋਡ ਕਾਨੂੰਨ ਬਣਾ ਦਿੱਤੇ ਗਏ। ਮਜ਼ਦੂਰ ਵੀਰਾਂ 'ਚ ਇਹ ਵੀ ਅਵੇਅਰਨੈਸ ਨਹੀਂ ਹੈਗੀ, ਮੈਂ ਕਹਿੰਦਾ ਸਾਰੇ ਹੀ ਉਹਦੇ ਵਿੱਚ ਵੀ ਸਾਡੇ ਨਾਲ ਹੋਇਆ ਕੀ, ਇਕੱਲਾ ਮਜ਼ਦੂਰ ਤੋਂ ਮਤਲਬ ਇਹ ਨਹੀਂ, ਜਿਹੜੇ ਫੈਕਟਰੀਆਂ ਵਗੈਰਾ 'ਚ ਮਜ਼ਦੂਰ ਹਰ ਕਿਸਮ ਦਾ, ਜਿਹੜੇ ਮੀਡੀਆ ਕਰਮੀ ਨੇ ਇਹ ਵੀ ਉਸ ਐਕਟਾਂ ਦੀ ਮਾਰ ਵਿੱਚ ਆ ਰਹੇ ਨੇ। ਜਾਣੀ ਕਿਤੇ ਵੀ ਕੋਈ ਕਿਤੇ ਵੀ ਕੰਮ ਕਰਦਾ ਵਾ, ਤਾਂ ਉਹਦੇ ਤੇ ਇਹ ਐਕਟ ਜਿਹੜਾ ਪਹਿਲੋਂ ਸੌ ਬੰਦੇ ਤੱਕ ਦਾ, ਹੁਣ ਤਿੰਨ ਸੌ ਬੰਦੇ ਤੱਕ ਕਹਿੰਦੇ ਐਕਟ ਹੀ ਨਹੀਂ ਲਾਗੂ ਹੈਗਾ। ਅਗਲਾ ਦੋ ਫੈਕਟਰੀਆਂ ਲਾ ਕੇ ਤਿੰਨ ਤਿੰਨ ਸੌ ਬੰਦਾ ਰੱਖੂਗਾ। ਇਹ ਤੋਂ ਵੱਧ ਵਾਲੀ ਫੈਕਟਰੀਆਂ ਬਹੁਤ ਘੱਟ ਹੁੰਦੀਆਂ ਵਾ, ਜ਼ਿਆਦਾ ਛੋਟੀਆਂ ਇਹਦੇ ਚ ਹੁੰਦੀਆਂ। ਤੋਂ ਪਹਿਲੇ ਐਕਟ ਦੇ ਅਨੁਸਾਰ ਅੱਠ ਘੰਟੇ ਕੰਮ, ਔਰ ਇਹ ਤੋਂ ਗਾਹਾਂ ਤਿੰਨ ਮਹੀਨੇ ਪਹਿਲੋਂ ਨੋਟਿਸ ਦੇਣਾ ਪੈਂਦਾ ਸੀ ਬੰਦਾ ਬਾਹਰ ਕੱਢਣ ਲੱਗਿਆ। ਔਰ ਜਾਂ ਬੰਦਾ ਜਾਂਦਾ ਸੀ ਦਿਸ ਕੇ ਵੀ ਅਸੀਂ ਅਸੀਂ ਜਾਣਾ ਤਿੰਨ ਮਹੀਨੇ ਨੂੰ ਵੇਖਣਾ ਪੈਂਦਾ, ਬੀਮਾ ਵਗੈਰਾ ਹੁੰਦੇ ਸੀਗੇ। ਹੁਣ ਬਾਰਾਂ ਘੰਟੇ ਕੰਮ, ਅਗਲਾ ਸਵੇਰੇ ਆਇਆ, ਸ਼ਾਮਾਂ ਨੂੰ ਕੰਪਨੀ ਕੱਢ ਕੇ ਬਾਹਰ ਮਾਰੇ। ਤੋਂ ਬਹੁਤ ਸਾਰੇ ਫੈਕਟ ਨੇ ਜਿਹੜੇ ਮਜ਼ਦੂਰਾਂ 'ਚ ਨਹੀਂ ਗਏ ਵੀ ਜਿਹੜੇ ਚਾਰ ਲੇਬਰ ਕੋਡ ਮੋਦੀ ਸਰਕਾਰ ਨੇ ਲਾਗੂ ਕਰ ਦਿੱਤੇ ਨੇ, ਇਹ ਸਾਰੇ ਦੇਸ਼ ਲਈ ਜਿਹੜੇ ਪ੍ਰਾਈਵੇਟ, ਚਾਹੇ ਵੱਡੀਆਂ ਕਾਰਪੋਰੇਟ ਕੰਪਨੀਆਂ, ਚਾਹੇ ਫੈਕਟਰੀਆਂ, ਕਿਤੇ ਵੀ ਕੰਮ ਕਰਦੇ ਨੇ, ਉਹਨਾਂ ਲੋਕਾਂ ਲਈ ਬਹੁਤ ਮਾਰੂ ਨੇ। ਇਹ ਇਹ ਕਾਨੂੰਨ ਲੱਦਿਆ ਗਿਆ ਔਰ ਅੱਗੇ ਕਾਨੂੰਨ ਹੋਰ ਲਿਆ ਕੇ ਲੱਦਣ ਦੀ ਤਿਆਰੀ ਹੈਗੀ ਆ। ਤੋ ਇਸ ਕਰਕੇ ਜਦੋਂ ਇਹਨਾਂ ਖਿਲਾਫ ਲੜਾਂਗੇ ਹੁਣ, ਤਾਂ ਉਹ ਮੇਨ ਸਟ੍ਰੀਮ ਮੀਡੀਆ ਨੂੰ ਕੰਟਰੋਲ ਕਰਨਗੇ ਵੀ ਇਹ ਪੱਖ ਵਿਖਾਲਣਾ ਹੀ ਨਹੀਂ ਹੈ। ਉਹ ਜਿਵੇਂ ਜੀ ਰਾਮ ਜੀ ਦੇ ਉੱਤੇ ਜਿਵੇਂ ਐਡਵਰਟਾਈਜ਼ਮੈਂਟ ਆ ਰਹੀ ਨਾ, ਹੁਣ ਸਾਰੇ ਕਾਰਪੋਰੇਟ ਦੇ ਚੈਨਲਾਂ ਤੇ ਆ ਰਹੀ ਆ, ਉਹਨੂੰ ਕਿਵੇਂ ਸਵਾ ਸੌ ਦਿਨ ਰੁਜ਼ਗਾਰ ਆ ਪੱਖ, ਉਹਨਾਂ ਦਾ ਪੱਖ ਜਾ ਰਿਹਾ ਇੰਨੇ ਵੱਡੇ ਪੱਧਰ ਤੇ, ਪਰ ਜਿਹੜਾ ਕਾਨੂੰਨ ਜਿਹੜੇ ਲੋਕਾਂ ਨੂੰ ਮਾਰ ਰਹੇ ਨੇ ਉਹ ਪੱਖ ਨਹੀਂ ਜਾ ਰਿਹਾ ਹੈਗਾ। ਤੋ ਜਦੋਂ ਅਗਲਿਆਂ ਨੇ, ਕਾਰਪੋਰੇਟ ਨੇ ਜਿੰਨੇ ਵੀ ਦੇਸ਼ ਦੇ ਆਰਥਿਕ ਸੋਮੇ ਨੇ ਉਹਨਾਂ ਤੇ ਕਬਜ਼ਾ ਲੈਣਾ ਹੈਗਾ, ਲੈ ਹੀ ਗਿਆ। ਜਿਵੇਂ ਦੂਰ ਸੰਚਾਰ ਦਾ ਖੇਤਰ ਹੈਗਾ, ਦੂਰ ਸੰਚਾਰ ਦਾ ਖੇਤਰ ਵਿੱਚੇ ਟੀਵੀ ਚੈਨਲ, ਵਿੱਚੇ ਮੋਬਾਈਲ, ਸਾਰਾ ਕੁਝ ਆਉਂਦਾ, ਜਿਹੜਾ ਅਸੀਂ ਆਨਲਾਈਨ ਕੰਮ ਕਰਦੇ ਸਾਰਾ ਉਹ ਚ ਆ ਰਿਹਾ। ਉਹਦੇ ਵਿੱਚ ਇੱਕ ਵੱਡਾ ਹਿੱਸਾ ਉਹਨਾਂ ਨੇ ਕਬਜ਼ਾ ਕਰ ਲਿਆ। ਇੱਕ ਖਣਨ ਖੇਤਰ ਹੁੰਦਾ, ਥੱਲਿਓਂ ਖੁਦਾਈ ਕਰਕੇ ਪੈਦਾਵਾਰ ਕੱਢਣੀ, ਉਹ ਵੀ ਸਾਰਾ ਉਹਨਾਂ ਦੇ ਗਲਬੇ 'ਚ ਆ, ਚਾਹੇ ਲੋਹਾ ਵਾ, ਚਾਹੇ ਅਕਬਰ ਆ, ਚਾਹੇ ਉਹਦੇ 'ਚ ਕੋਲਾ ਵਾ, ਬਥੇਰਾ ਕੁਝ ਦੇਸ਼ ਦੇ ਅੰਦਰ ਪੈਦਾ ਹੋ ਰਿਹਾ। ਉਹਨਾਂ ਤੇ ਵੀ ਮੋਟਾ ਮੋਟਾ ਅੰਬਾਨੀ ਅਡਾਨੀ ਜੀ ਹੁਣੀ ਕਬਜ਼ਾ ਲੈ ਗਏ। ਔਰ ਬਹੁਤ ਸਾਰੇ ਸੈਕਟਰਸ ਨੇ, I T sector ਦੇਖ ਲਓ, ਉਹਨਾਂ ਤੇ ਕਬਜ਼ਾ ਉਹਨਾਂ ਦਾ। ਆਵਾਜਾਈ ਦੇ ਸੰਸਾਧਨ, ਚਾਹੇ ਹਵਾਈ ਏਅਰਲਾਈਨਸ ਹੋਣ, ਹਵਾਈ ਅੱਡੇ ਹੋਣ, ਸਮੁੰਦਰੀ ਬੰਦਰਗਾਹਾਂ ਹੋਣ, ਜਿੰਨਾ ਆਵਾਜਾਈ ਦਾ ਸਾਧਨ ਦੇਸ਼ ਦੇ ਅੰਦਰ ਆ, ਕਿਤੇ ਮਾੜਾ ਮੋਟਾ ਹੁਣ ਸਰਕਾਰੀ ਚੀਜ਼ ਬਚੀ ਆ, ਉਹ ਵੀ ਆਉਣ ਵਾਲੇ ਸਮੇਂ 'ਚ ਖਤਮ ਕਰ ਦੇਣੀ ਹੈਗੀ ਆ। ਨਹੀਂ, ਇਹ ਫੈਕਟਰ ਨੇ ਔਰ ਉਹਨੂੰ ਕਿਵੇਂ ਪੋਜ਼ਿਟਿਵ ਪੇਸ਼ ਕਰਦੇ ਨੇ, ਇਸ ਕਰਕੇ ਇਹ ਟੱਕਰ ਹੋਣੀ ਆ। ਤੋ ਮੇਰੀ ਤਾਂ ਬੇਨਤੀ ਹੈ ਖਾਸ ਕਰਕੇ ਨੌਜਵਾਨਾਂ ਨੂੰ, ਜਿੱਥੇ ਵੀ ਆਵਾਮ ਦੀ ਗੱਲ ਆਉਂਦੀ ਆ, ਲੋਕਾਂ ਦੀ ਗੱਲ ਆਉਂਦੀ ਆ, ਕੋਈ ਤੁਹਾਨੂੰ ਚੰਗਾ ਕੋਈ ਵੀ ਬੋਲੇ, ਅਸੀਂ ਨਹੀਂ ਕਹਿੰਦੇ ਜਿਹੜਾ ਅਸੀਂ ਗੱਲ ਬੋਲਦੇ, ਕੋਈ ਵੀ ਲੋਕਾਂ ਦੇ ਮੁੱਦਿਆਂ ਤੇ ਬੋਲਦਾ ਹੋਵੇ, ਅਸੀਂ ਅਸ਼ਲੀਲਤਾ ਨੂੰ ਪ੍ਰਮੋਟ ਕਰਨ ਦੀ ਬਜਾਏ, ਕੋਈ ਅਜਿਹੀਆਂ ਗੱਲਾਂ ਨੂੰ ਪ੍ਰਮੋਟ ਕਰਨ ਦੀ ਬਜਾਏ, ਕੋਈ ਵੀ ਬੰਦਾ ਪੰਜਾਬ ਦੇ ਅੰਦਰ ਪੰਜਾਬੀ ਹੋਵੇ, ਕੋਈ ਵੀ ਹੋਵੇ, ਕੋਈ ਦੂਜੇ ਸੂਬਿਆਂ ਵਾਲਾ ਹੋਵੇ, ਜਿਹੜਾ ਸਹੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ। ਇਹ ਜ਼ਿੰਮੇਵਾਰੀ ਸਾਡੀ ਬਣ ਗਈ ਵੀ ਸਾਡੀ ਅਸੀਂ ਆਪਣੀ ਆਵਾਜ਼ ਆਪੇ ਚੱਕ ਕੇ ਲੋਕਾਂ ਤੱਕ ਪਹੁੰਚਾਉਣੀ ਆ ਸਾਡੀ ਆਵਾਜ਼। ਅਰ ਇਹ ਆਵਾਜ਼ ਵੀ ਕਿੰਨੀ ਵਾਰੀ ਮੇਰੇ ਪੇਜ ਬੰਦ ਹੋਏ ਆ, ਠੀਕ ਆ, ਕਿੰਨੀਆਂ ਇਹਨਾਂ ਦੇ ਪਾਬੰਦੀਆਂ ਲੱਗਦੀਆਂ, ਜੋ ਜਦ ਜਦ ਕਿ ਅਸੀਂ ਕੋਈ ਇੰਨਾ ਨਹੀਂ ਵੀ ਸਾਡੀਆਂ ਦਸ ਵੀਹ ਮਿਲੀਅਨ ਚੱਲ ਜਾਂਦੀਆਂ ਨੇ ਵੀ ਬਹੁਤ ਵੱਡਾ ਖਤਰਾ ਖੜਾ ਕਰ ਦਿੰਦੇ ਆ। ਇਹ ਮਾੜਾ ਮੋਟੀ ਜਿਹੜੀ ਆਵਾਜ਼ ਜਾਂਦੀ, ਇਹਨੂੰ ਵੀ ਰੋਕਣਾ ਚਾਹੁੰਦੇ ਨੇ। ਇੱਕ ਬੇਨਤੀ ਤਾਂ ਆ ਸੀ ਵੀ ਇਹਨੂੰ ਵੱਧ ਤੋਂ ਵੱਧ। ਦੂਜਾ ਅੱਜ ਇੱਕੀ ਤੇ ਬਾਈ ਆ ਜਿਹੜਾ, ਇਹਨੂੰ ਸ਼ੇਅਰ ਕਰਿਓ, ਇਹ ਪੱਖ ਜ਼ਿਆਦਾ ਛੁੱਟ ਰਿਹਾ ਹੈਗਾ। ਜਿਹੜੇ ਅਸੀਂ ਸਮਾਰਟ ਮੀਟਰ ਨੇ, ਇਹ ਸਮਾਰਟ ਮੀਟਰ ਅੱਜ ਲਾਉਣੇ ਸੀ ਤੇ ਕੱਲ ਦੋ ਦਿਨ ਲਾਉਣੇ ਹੈਗੇ ਆ, ਕਿਉਂਕਿ ਇੱਧਰ ਜਿਹੜੀ ਫੜੋ ਫੜਾਈ ਤੇ ਜਿਹੜੀਆਂ ਮੁੱਖ ਮੰਤਰੀ ਸਾਹਿਬਾਨ ਦੀਆਂ ਰੈਲੀਆਂ, ਉਹਦਾ ਪੀਸਫੁਲੀ ਸਵਾਲ ਪੁੱਛਣ ਜਾਣਾ, ਉਹ ਗੱਲਾਂ ਰਹਿ ਗਈਆਂ। ਤੋ ਸਾਡੀ ਬੇਨਤੀ ਆ ਵੀ ਇਹ ਜਿਹੜੇ ਅੱਜ ਆ, ਜਿੱਦਾਂ ਨੇ ਤਿਆਰੀ ਕੀਤੀ ਹੈਗੀ ਆ, ਉਹ ਅੱਜ ਮੀਟਰ ਜਮ੍ਹਾਂ ਕਰਾਉਣ ਜਿੰਨਾ ਜਿੰਨਾ ਨੇ। ਔਰ ਅਸੀਂ ਖਪਤਕਾਰਾਂ ਨੂੰ ਬੇਨਤੀ ਵੀ ਸਾਡੀ ਜਥੇਬੰਦੀ ਨਾਲ ਸੰਪਰਕ ਕਰੋ। ਖਪਤਕਾਰ ਨੂੰ ਆਪਣਾ ਮੀਟਰ ਆਪ ਲਾਉਣਾ ਚਾਹੀਦਾ, ਪਤਾ ਲੱਗੇ ਉਹਨੂੰ। ਇਸ ਮੁੱਦੇ ਤੇ ਗਾਂਹ ਜਾ ਕੇ ਟੱਕਰ ਹੋਣੀ ਆ ਸਾਡੀ। ਔਰ ਜੇਕਰ ਅਸੀਂ ਨਿੱਜੀਕਰਨ ਦੀ ਲੜਾਈ ਜਿੱਤਣਾ ਚਾਹੁੰਦੇ, ਮੰਨ ਲਈਏ ਅਸੀਂ ਬਿਜਲੀ ਬੋਰਡ ਦੇ ਨਿੱਜੀਕਰਨ ਤੇ ਲੜਦੇ ਹਾਂ, ਪਰ ਸਮਾਰਟ ਮੀਟਰ ਅਸੀਂ ਲਵਾ ਕੇ ਜਮ੍ਹਾਂ ਨਹੀਂ ਕਰਾਉਂਦੇਗੇ, ਫਿਰ ਸ਼ਾਇਦ ਮੈਨੂੰ ਲੱਗਦਾ ਸਫਲਤਾ ਨਾਲ ਇਹ ਲੜਾਈ ਨਾ ਜਿੱਤੀ ਜਾਵੇ। ਨਿੱਜੀਕਰਨ ਇਸ ਸਮਾਰਟ ਮੀਟਰ ਤੋਂ ਬਗੈਰ ਸੰਭਵ ਹੈ ਹੀ ਨਹੀਂਗਾ। ਇਹ ਸਮਾਰਟ ਮੀਟਰ ਹੀ ਨਿੱਜੀਕਰਨ ਦਾ ਇੱਕ ਅੰਗ ਆ। ਇਸ ਕਰਕੇ ਇਹਦੇ ਖਿਲਾਫ ਸੰਘਰਸ਼ ਕਰਨਾ ਬਹੁਤ ਜ਼ਰੂਰੀ ਹੈਗਾ। ਇਸ ਕਰਕੇ ਸਾਡੀ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਨੇ ਸੱਦਾ ਦਿੱਤਾ ਹੈਗਾ ਵੀ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਅਸੀਂ ਮੀਟਰ ਲਾਹ ਕੇ ਜਿਹੜਾ ਵਾ ਨੇੜੇ ਦੇ ਬਿਜਲੀ ਦਫ਼ਤਰਾਂ 'ਚ ਜਮ੍ਹਾਂ ਕਰਾਈਏ। ਉਹਨਾਂ ਨੂੰ ਕਿ ਜਿਹੜੇ ਸਾਡੇ ਪੁਰਾਣੇ ਕਾਲੇ ਮੀਟਰ, ਮਕੈਨੀਕਲ ਮੀਟਰ, ਅਸੀਂ ਬਿੱਲ ਦੇਣ ਤੋਂ ਨਹੀਂ ਇਨਕਾਰੀ ਕਰਦੇ, ਜਿਹੜਾ ਕੋਈ ਆਊਗਾ ਉਹ ਲਿਆ ਕੇ ਲਾਓ, ਹੈਗੇ ਵੀ ਆ ਉਹਨਾਂ ਕੋਲੇ। ਇਹਨਾਂ ਨੇ ਇੱਕ ਨੀਤੀ ਤਹਿਤ ਇਹ ਨਵੇਂ ਮੀਟਰ ਲੈ ਕੇ ਆਂਦੇ ਹੈਗੇ ਆ, ਜਿਹੜਾ ਪੰਜਾਹ ਹਜ਼ਾਰ, ਲੱਖ ਰੁਪਈਆ, ਡੇਢ ਲੱਖ ਰੁਪਈਆ ਤੱਕ ਬਿੱਲ ਆਉਂਦਾ ਹੁੰਦਾ। ਇੱਕ ਸਵਾਲ ਸ਼ਹਿਰੀਆਂ ਦਾ ਵੀ ਆਇਆ ਸੀ ਵੀ ਅਸੀਂ ਤਾਂ ਬਈ ਬਿੱਲ ਭਰਦੇ ਆ, ਠੀਕ ਆ, ਉਹਨਾਂ ਦਾ ਸਵਾਲ ਜਾ ਵੀ ਸ਼ਹਿਰਾਂ 'ਚ ਅਸੀਂ ਅਸੀਂ ਤਾਂ ਭਾਈ ਜਿੰਨਾ ਬਿੱਲ ਆਉਣ ਡਿਆ ਓਨਾ ਹੀ ਭਰ ਰਹੇ ਆ, ਸਾਨੂੰ ਇਹਦਾ ਕੀ ਖਤਰਾ ਹੈਗਾ? ਮੈਂ ਕਿਹਾ ਠੀਕ ਹੈ ਬਾਈ। ਮੈਂ ਕਿਹਾ ਬਾਈ ਖਤਰੇ ਹੈਗੇ, ਸੁਣੋ, ਇਹ ਜਿਹੜਾ ਬਿੱਲ ਅੱਜ ਤੁਹਾਨੂੰ ਆ ਰਿਹਾ, ਇਹ ਇੰਨਾ ਹੀ ਬਿੱਲ ਨਹੀਂ ਆਉਣਾ। ਚੰਡੀਗੜ੍ਹ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਗਿਆ, ਚੰਡੀਗੜ੍ਹ ਵਾਸੀਆਂ ਨੂੰ ਪੁੱਛ ਲਓ ਵੀ ਕੀ ਬਣਿਆ ਹੈਗਾ। ਇਸ ਇਸ ਐਕਟ ਦੇ ਵਿੱਚ ਇੱਕ ਪ੍ਰੋਵੀਜ਼ਨ ਹੈ, ਇੱਕ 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 ਤਰੀਕਾ ਰੱਖ ਲਿਆ ਵਾ ਵੀ ਜਿੰਨਾ ਵੀ ਕੋਈ ਲਾਸ ਕੁਦਰਤੀ ਹੋ ਗਿਆ, ਮੰਨ ਲਓ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਕੋਈ ਹਨੇਰੀ ਤੂਫਾਨ ਆ ਗਿਆ, ਮੰਨ ਲਓ ਪੰਜ ਸੱਤ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਪਾਵਰਕਾਮ ਦਾ, ਉਹ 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 ਤੁਹਾਡੇ ਬਿੱਲਾਂ ਵਿੱਚ ਆ ਜਾਊਗਾ।
ਔਰ ਤੁਹਾਨੂੰ ਪਊਗਾ। ਔਰ ਉਹਦੇ ਵਿੱਚ ਲਿਖਿਆ ਵੀ ਘੱਟੋ ਘੱਟ ਸੋਲਾਂ ਪਰਸੈਂਟ ਕੰਪਨੀ ਪ੍ਰਾਣ ਜਿਹੜਾ ਵਾ ਘੱਟੋ ਘੱਟ ਰੇਟ ਰੱਖੂ, ਔਰ ਵੱਧ ਤੋਂ ਵੱਧ ਲਿਮਟ ਹੀ ਕੋਈ ਨਹੀਂ। ਜਿੰਨੇ ਤੁਸੀਂ ਅੱਜ ਬਿੱਲ ਦੇ ਰਹੇ ਹੋ, ਇਹਦੇ ਨਾਲੋਂ ਦਸ ਗੁਣਾ ਬਿੱਲ ਵਧਣੇ ਨੇ ਹਰ ਕੰਮ ਤੇ। ਤੁਹਾਡੀ ਤੁਹਾਡੀ ਕਮਰ ਵੀ ਟੁੱਟ ਜਾਣੀ ਆ। ਠੀਕ ਹੈ, ਤੁਹਾਨੂੰ ਠੀਕ, ਤੁਸੀਂ ਇਮਾਨਦਾਰੀ ਨਾਲ ਬਿੱਲ ਦਿੰਦੇ ਜੇ, ਕੋਈ ਮਾੜੀ ਗੱਲ ਨਹੀਂ ਹੈਗੀ, ਅਸੀਂ ਨਹੀਂ ਕਹਿੰਦੇ। ਤੋ ਇੱਕ ਵੱਡਾ ਹਿੱਸਾ ਸ਼ਹਿਰਾਂ ਦੇ ਵਿੱਚ ਵੀ ਗਰੀਬ ਲੋਕਾਂ ਦਾ ਹੈਗਾ ਜਿਹਦੇ ਕੋਲ ਇੰਨੇ ਬਿੱਲ ਦਿੱਤੇ ਨਹੀਂ ਜਾਣੇ ਹੈਗੇ। ਇਸ ਕਰਕੇ ਬਿਜਲੀ ਬੋਰਡ ਦਾ ਨਿੱਜੀਕਰਨ ਔਰ ਸਮਾਰਟ ਮੀਟਰਾਂ ਨੂੰ ਉਤਾਰ ਕੇ ਬਿਜਲੀ ਘਰਾਂ 'ਚ ਜਮ੍ਹਾਂ ਕਰਾਉਣਾ ਇਹ ਸਾਂਝਾ ਸੰਘਰਸ਼ ਬਣਦਾ ਹੈਗਾ। ਇਹ ਇਕੱਲਾ ਕਿਸਾਨਾਂ ਦਾ ਨਹੀਂ, ਮਜ਼ਦੂਰਾਂ ਦਾ ਨਹੀਂ, ਇਹ ਇਕੱਲਾ ਮੁਲਾਜ਼ਮਾਂ ਦਾ ਨਹੀਂ, ਵਿਦਿਆਰਥੀਆਂ ਦੀਆਂ ਨਹੀਂ, ਕੁੱਲ ਪੰਜਾਬ ਦੀ ਆਵਾਮ ਦਾ ਹੈਗਾ ਵਾ। ਔਰ ਅਸੀਂ ਕਹਿੰਦੇ ਸਾਂਝੀ ਲੜਾਈ ਦੇ ਵਿੱਚ ਅੱਗੇ ਆਉਣਾ ਚਾਹੀਦਾ ਸਾਨੂੰ, ਇਹ ਵੀ ਸਾਂਝਾ ਮੁੱਦਾ ਬਣ ਗਿਆ ਨਾ। ਔਰ ਜੇ ਮਜ਼ਦੂਰਾਂ ਤੇ ਹਮਲਾ ਹੋਇਆ ਮਨਰੇਗਾ ਤੇ, ਸਾਰੇ ਇਕੱਠੇ ਹੋ ਕੇ ਸੰਘਰਸ਼ ਕਰ ਰਹੇ ਹੈਗੇ ਆ। ਔਰ ਜੇ ਕੱਲ ਨੂੰ ਆਨਲਾਈਨ ਵਪਾਰ ਤੁਹਾਡੀਆਂ ਦੁਕਾਨਾਂ ਖਾ ਰਿਹਾ, ਮੈਨੂੰ ਨਹੀਂ ਲੱਗਦਾ ਕਿਸੇ ਵਪਾਰ ਮੰਡਲ ਨੇ ਸ਼ਹਿਰੀ ਭਰਾਓ ਅੱਗੇ ਆ ਕੇ ਗੱਲਾਂ ਦੱਸੀਆਂ ਹੋਣ ਵੀ ਆਨਲਾਈਨ ਵਪਾਰ ਸਾਡਾ ਜਿਹੜਾ ਵੀ ਛੋਟਾ ਦੁਕਾਨਦਾਰੀ ਦਾ ਉਦਯੋਗ ਖੇਤਰ ਆ, ਦੁਕਾਨਦਾਰੀ ਦਾ ਖੇਤਰ ਆ, ਉਹਨੂੰ ਖਾ ਰਿਹਾ। ਕਿਸੇ ਨੇ ਪ੍ਰਚਾਰ, ਅਸੀਂ ਪ੍ਰਚਾਰ ਰਹੇ ਲਗਾਤਾਰ ਵੀ ਇਹ ਆਨਲਾਈਨ ਵਪਾਰ ਵੱਡੀਆਂ ਕਾਰਪੋਰੇਟ ਕੰਪਨੀਆਂ ਕਰ ਰਹੀਆਂ ਨੇ ਔਰ ਕਰੋੜਾਂ ਵਰਕਰ ਨੇ ਦੇਸ਼ ਦੇ ਵਿੱਚ ਇਹਨਾਂ ਦੇ। ਤੁਸੀਂ ਦੇਖ ਲਓ ਕਿੰਨਾ ਵਪਾਰ ਆ। ਔਰ ਵੱਡੇ ਸ਼ਾਪਿੰਗ ਮਾਲ ਹੁਣ ਤੁਸੀਂ ਵੇਖ ਲਓ ਅੰਮ੍ਰਿਤਸਰ 'ਚ ਹੀ ਕਿੰਨੇ ਵੱਡੇ ਹੋ ਗਏ ਆ, ਇਹਨਾਂ ਤੁਹਾਡੀਆਂ ਦੁਕਾਨਾਂ ਖਾਣੀਆਂ। ਅਸੀਂ ਉਹਦੇ ਤੇ ਵੀ ਸੰਘਰਸ਼ ਲਈ ਤਿਆਰ ਹੈਗੇ ਆ ਵੀ ਜੇ ਸਾਡੇ ਸ਼ਹਿਰੀ ਭਰਾ ਜੇ ਵੱਡਾ ਇਸ ਇਹਦੇ ਖਿਲਾਫ ਆਵਾਜ਼ ਚੱਕਣ ਵੀ ਅਸੀਂ ਕਿੱਥੇ ਜਾਵਾਂਗੇ, ਸਾਡਾ ਰੁਜ਼ਗਾਰ ਛੋਟਾ ਲਘੂ ਉਦਯੋਗ ਖਾ ਰਹੀ ਹੈ ਸਰਕਾਰ, ਅਸੀਂ ਤਿਆਰ ਹੈਗੇ। ਤਾਂ ਸਾਨੂੰ ਸਾਂਝੇ ਸੰਘਰਸ਼ਾਂ ਲਈ ਅੱਗੇ ਆਉਣਾ ਚਾਹੀਦਾ। ਕਿਸਾਨਾਂ ਮਜ਼ਦੂਰਾਂ ਨੂੰ ਜੇ ਉਹਨਾਂ ਨੇ ਆਪਣੀ ਹੋਂਦ ਬਚਾਉਣੀ ਆ ਤਾਂ ਉਹਨੂੰ ਹੋਂਦ ਬਚਾਉਣ ਵਾਸਤੇ ਸੰਘਰਸ਼ ਤੋਂ ਬਗੈਰ ਕੋਈ ਚਾਰਾ ਨਹੀਂ ਹੈਗਾ। ਪੰਜਾਬ ਅੰਦਰ ਅੱਜ ਵੀ ਚੌਥਾ ਸਾਲ ਆ ਪੁਲਿਸ ਦਾ ਰਾਜ ਹੈਗਾ। ਇੱਕ ਹੋਰ ਬੇਨਤੀ ਜਿਹੜੀ ਬਹੁਤ ਜ਼ਰੂਰੀ ਸੀ, ਜੇਲ੍ਹ ਦੇ ਅੰਦਰ ਰਹਿ ਕੇ ਕੁਝ ਜੇਲ੍ਹ ਵਾਲੇ ਵੀਰਾਂ ਦੀਆਂ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਲੈਣੀਆਂ ਚਾਹੀਦੀਆਂ, ਮੁੜ ਕੇ ਲੰਮੇ ਸਮੇਂ 'ਚ ਹੋ ਸਕਦਾ ਚੇਤੇ ਰਹਿਣ ਕਿ ਨਾ ਰਹਿਣ। ਭਰਾਵੋ, ਜੇਲ੍ਹ ਦੇ ਅੰਦਰ ਖੁੱਲਾ ਨਸ਼ਾ ਵਿਕਦਾ ਹੈਗਾ। ਸਭ ਤੋਂ ਵੱਧ ਮਾੜੀਆਂ ਜੇਲ੍ਹ ਦੇ ਅੰਦਰ ਸਿਹਤ ਸਹੂਲਤਾਂ ਨੇ। ਕੋਈ ਵੀ ਕੈਦੀ ਹੋਵੇ, ਮੁਜਰਮ ਹੋਵੇ, ਉਹਦਾ ਵੀ ਮਨੁੱਖੀ ਅਧਿਕਾਰ ਆ ਕਿ ਉਹਨੂੰ ਰਹਿਣ ਥੇਣ ਲਈ ਸਹੀ ਜਗ੍ਹਾ ਮਿਲੇ। ਅਸਲ ਵਿੱਚ ਉਹ ਕਹਿੰਦੇ ਸੁਧਾਰ ਘਰ ਲਿਖਿਆ ਨਾ ਇਹਨਾਂ ਨੇ, ਅਸਲ ਵਿੱਚ ਬੰਦੇ ਨੂੰ ਸਮਾਂ ਮਿਲੇ। ਉੱਥੇ ਪੱਚੀ ਸੌ ਬੰਦਾ ਦੀ ਜਗ੍ਹਾ ਵਾ ਔਰ ਬੰਦਾ ਬਾਈ ਜੀ ਉੱਥੇ ਪੰਜ ਹਜ਼ਾਰ ਤੋਂ ਵੱਧ ਆ, ਕੀੜੀਆਂ ਵਾਂਗ ਤੁੰਨੇ ਪਏ। ਸ਼ਾਇਦ ਮੈਨੂੰ ਲੱਗਦਾ ਚੰਗਾ ਪਸ਼ੂ ਪਾਲਕ ਇਹਨੇ ਡੰਗਰ ਵੀ ਨਹੀਂ ਜਿਹੜਾ ਵਾ ਇੱਕ ਬਰਾਂਡੇ 'ਚ ਵਾੜਦਾ ਵੀ ਇਹਦੇ ਭੀੜੀ ਥਾਂ ਤੇ ਡੰਗਰ ਕਿੱਥੇ, ਜਿੰਨੇ ਬੰਦੇ ਵਾੜੇ ਪਏ ਆ ਉੱਥੇ।
ਔਰ ਜਿਹੜੇ ਉੱਥੇ ਫੜ ਕੇ ਕਰ ਰਹੇ ਕਹਿੰਦੇ ਨਸ਼ਾ ਬੰਦ, ਗ੍ਰਾਮਾਂ ਵਾਲੇ ਆ ਵਿਚਾਰੇ, ਔਰ ਬਹੁਤ ਮੰਦੇ ਹਾਲਤਾਂ 'ਚ ਯਾਰ। ਸਿਹਤ ਸਹੂਲਤ ਸਭ ਤੋਂ ਵੱਧ ਮਾੜੀ, ਜਿਹੜਾ ਗਰੀਬ ਆ ਜਿਹਦੇ ਮਗਰ ਕੋਈ ਨਹੀਂ ਹੁੰਦਾ, ਉਹਦੀ ਆਮ ਉੱਥੇ ਮੌਤ ਹੋਣਾ ਕੋਈ ਵੱਡੀ ਗੱਲ ਨਹੀਂ ਕਿ ਪੰਜ ਵਿਚਾਰੇ ਡਾਕਟਰ ਆ, ਐਡੀ ਵੱਡੀ ਗਿਣਤੀ ਨੂੰ ਕਿਵੇਂ ਸਾਂਭਣਗੇ ਜੋ ਹਾਲਾਤ ਅਸੀਂ ਦੇਖ ਕੇ ਆਏ ਆ। ਔਰ ਦੂਸਰਾ, ਜਿਹੜੇ ਇਹ ਸਮਗਲਰਾਂ ਨੂੰ ਹੁਣ ਕੱਲ ਡੀਜੀਪੀ ਨੇ ਕਹਿ ਦਿੱਤਾ ਵੀ ਹੁਣ ਅਸੀਂ ਮੁਕਾ ਦੇਣੇ ਜੀ, ਗੈਂਗਸਟਰ ਮੁਕਾ ਦੇਣੇ, ਪਹਿਲੋਂ ਨਸ਼ੇ ਮਾਫ ਕਹਿੰਦੇ ਨਸ਼ਾ ਮੁਕਾ ਦੇਣਾ, ਹੁਣ ਦੂਜਾ ਟਾਸਕ ਚੁੱਕ ਲਿਆ। ਮਾੜੀ ਗੱਲ ਨਹੀਂ ਹੈ, ਅਸਲ ਵਿੱਚ ਗੈਂਗਸਟਰ ਐ ਮੁੱਕਣੇ ਨਹੀਂ ਹੈਗੇ, ਚਾਹੇ ਨਸ਼ਾ ਹੋਵੇ, ਚਾਹੇ ਗੈਂਗਸਟਰ ਕਲਚਰ ਹੋਵੇ, ਚਾਹੇ ਕ੍ਰਾਈਮ ਹੋਵੇ, ਇਹ ਤਿੰਨਾਂ ਦਾ ਸਬੰਧ ਤੁਹਾਡੀ ਸਿਵਲ ਸੁਸਾਇਟੀ ਨਾਲ ਹੁੰਦਾ ਵਾ ਔਰ ਤੁਹਾਡੀ ਬੇਰੁਜ਼ਗਾਰੀ ਨਾਲ ਹੁੰਦਾ। ਇਹ ਤਾਂ ਗੱਪਾਂ ਮਾਰਦੇ ਨੇ ਇਕੱਲੇ ਆ ਕੇ ਟੀਵੀ ਚੈਨਲਾਂ ਦੇ ਉੱਤੇ। ਜਿੰਨਾ ਚਿਰ ਤੁਸੀਂ ਆਪਣੇ ਯੂਥ ਨੂੰ ਰੁਜ਼ਗਾਰ ਨਹੀਂ ਦਿੰਦੇ ਹੈਗੇ, ਔਰ ਤੁਹਾਡੀ ਆਰਥਿਕਤਾ ਦਾ ਸਬੰਧ ਤੁਹਾਡੇ ਕ੍ਰਾਈਮ ਨਾਲ, ਕਿਸੇ ਕਿਸਮ ਦਾ ਕ੍ਰਾਈਮ ਹੋਵੇ, ਚਾਹੇ ਗੈਂਗਸਟਰ ਕਲਚਰ ਹੋਵੇ, ਚਾਹੇ ਨਸ਼ਾ ਹੋਵੇ, ਇਹਦੇ ਨਾਲ ਜੁੜਿਆ ਹੁੰਦਾ। ਇਹ ਤੁਸੀਂ ਕਰਨਾ ਨਹੀਂ ਹੈਗਾ ਔਰ ਤੁਸੀਂ ਦਾਅਵੇ ਵੱਡੇ ਕਰਨੇ ਹੈਗੇ। ਔਰ ਅਸੀਂ ਜੋ ਕਮਾਉਣ ਵਾਲੀਆਂ, ਭਾਵੇਂ ਕੋਈ ਬੰਦਾ ਸਾਹਮਣੇ ਨਾ ਆਵੇ, ਮੈਂ ਤਾਂ ਕਹਿੰਦਾ ਕੋਈ ਮਾਂ ਦਾ ਪੁੱਤ ਹੀਆ ਕਰੇ, ਸਾਥੋਂ ਪਹੁੰਚੇ ਸੀ, ਬੜੇ ਬੜੇ ਵਕੀਲ ਹੈਗੇ ਆ ਜਿਹੜੇ ਮਨੁੱਖੀ ਅਧਿਕਾਰਾਂ ਲਈ ਲੜਦੇ ਆ, ਅਸੀਂ ਪ੍ਰੈਸ 'ਚ ਲੈ ਜਾਂਗੇ। ਇਹ ਗਿੱਲੀ ਬੋਰੀ ਬੰਨ ਕੇ ਬਾਈ ਗੋਲੀ ਮਾਰਦੇ ਆ, ਅੱਖ ਤੇ ਪੱਟੀ ਬੰਨ ਕੇ। ਜਿਹੜਾ ਕਹਿੰਦਾ ਨਾ ਹਰ ਸਟੋਰੀ ਦੇ ਵਿੱਚ ਵੀ ਅਸੀਂ ਜੇਲ੍ਹ 'ਚੋਂ ਬੰਦਾ ਖੜਿਆ, ਕੁੱਟਿਆ ਮਾਰਿਆ ਤੇ ਇਹਨੇ ਹੁੰਦਾ ਹੀ ਆ, ਕਿੰਨਾ ਕੀਤਾ, ਕਿੰਨਾ ਤਸ਼ੱਦਦ ਹੋਇਆ ਉੱਤੇ ਬਕਾਉਣ ਵਾਸਤੇ, ਉਹ ਕਹਿੰਦੇ ਗਿਆ ਤੇ ਜਦੋਂ ਕਹਿੰਦਾ ਅਸਲਾ ਬਰਾਮਦ ਹੁੰਦੇ ਅੱਗੋਂ ਗੋਲੀ, ਹਰ ਸਟੋਰੀ ਨੜਿਨਵੇਂ ਪਰਸੈਂਟ। ਮੈਂ ਨਹੀਂ ਕਹਿੰਦਾ ਵੀ ਕੋਈ ਸੱਚੀ ਨਾ ਹੋਊ, ਪਰ ਜਦੋਂ ਇੱਕ ਹੀ ਸਟੋਰੀ ਆਈ ਜਾਂਦੀ ਆ ਉਦੋਂ ਫੇਕ, ਵੀ ਇਹ ਫੇਕ ਇਨਕਾਊਂਟਰ ਹੋ ਰਹੇ ਨੇ ਪੰਜਾਬ ਦੇ ਅੰਦਰ। ਭਾਵੇਂ ਡੀਜੀਪੀ ਸਾਹਿਬ ਜੋ ਮਰਜ਼ੀ ਕਹਿਣ, ਪਰ ਅਸੀਂ ਨਹੀਂ ਚਾਹੁੰਦੇ ਕਿਸੇ ਬਗਾਨੀ ਮਾਂ ਦਾ ਪੁੱਤ ਫੇਕ ਐਨਕਾਊਂਟਰ 'ਚ ਮਰੇ। ਇਹ ਕਿਸੇ ਲਾਅ ਐਂਡ ਆਰਡਰ ਨੂੰ ਨਹੀਂ ਜੱਚਦਾ ਹੈਗਾ। ਤੁਸੀਂ ਉਹਨੂੰ ਜੀਂਦੇ ਨੂੰ ਫੜੋ, ਕਾਨੂੰਨੀ ਕਾਰਵਾਈ ਕਰੋ, ਗਾਂਹ ਟਰੇਸ ਲੱਭੋ। ਪਰ ਅਸਲ ਜਿਹੜੇ ਗੈਂਗਸਟਰਾਂ ਦੇ ਆਕਾ ਨੇ, ਇਹ ਸਿਆਸਤਦਾਨਾਂ ਨੇ ਗੈਂਗਸਟਰ ਕਲਚਰ ਲੈ ਕੇ ਆਂਦਾ, ਉਹ ਕਦੇ ਨਹੀਂ ਫੜੇ ਜਾਣੇ। ਉਹ ਆਪਣੇ ਮਨਸੂਬੇ, ਸਾਡੇ ਗਰੀਬ ਘਰਾਂ ਦੇ ਮੁੰਡੇ ਸੀ ਜਿਹੜੇ ਗਰੀਬੀ ਤੋਂ ਤੰਗ ਆ ਕੇ ਇੱਧਰ ਜਾ ਵੜੇ, ਤੇ ਉਹਨਾਂ ਨੂੰ ਵਰਤਿਆ ਹੈਗਾ ਸਟੇਟ ਨੇ ਆਪਣੇ ਹੱਕ ਲਈ, ਔਰ ਹੁਣ ਸਟੇਟ ਉਹਨਾਂ ਨੂੰ ਮਾਰ ਕੇ ਮੁਕਾ ਵੀ ਦੇ ਸਕਦਾ, ਇਹ 'ਚ ਕਿਹੜੀ ਵੱਡੀ ਗੱਲ ਹੈ। ਸੋ ਇਸ ਕਰਕੇ ਸਾਨੂੰ ਕਿਤੇ ਵੀ ਧੱਕੇਸ਼ਾਹੀ ਦੇ ਖਿਲਾਫ ਬੋਲਣਾ ਚਾਹੀਦਾ, ਲੜਨਾ ਚਾਹੀਦਾ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਵੱਧ ਤੋਂ ਵੱਧ ਇਸ ਲਾਈਵ ਨੂੰ ਸ਼ੇਅਰ ਕਰ ਦਿਓ। ਕਿਸੇ ਵੀ ਪੱਤਰਕਾਰ ਭਰਾ ਨਾਲ ਔਰ ਜਿਹੜੀ ਪੱਤਰਕਾਰਤਾ ਦੀ ਆਵਾਜ਼ ਨੱਪੀ ਜਾ ਰਹੀ ਉਹਦੇ ਖਿਲਾਫ, ਕਿਤੇ ਵੀ ਕਿਸਾਨਾਂ ਮਜ਼ਦੂਰਾਂ ਤੇ ਜ਼ਬਰ ਹੁੰਦਾ ਉਹਦੇ ਖਿਲਾਫ, ਆਮ ਜਨਤਾ ਦੀ ਗੱਲ ਹੁੰਦੀ ਆ, ਇਹ ਸਾਰਿਆਂ ਦੇ ਖਿਲਾਫ ਸੰਘਰਸ਼ ਕਰਾਂਗੇ। ਅੰਤ 'ਚ ਅਮਿਤ ਸ਼ਾਹ ਦੀ ਮੋਗਾ ਰੈਲੀ ਦਾ ਬੜਾ ਰੌਲਾ ਪੈ ਰਿਹਾ ਹੈਗਾ ਵੀ ਆ ਰਹੇ ਨੇ। ਹੁਣ ਤੋਂ ਮੇਨ ਸਟ੍ਰੀਮ ਮੀਡੀਆ ਨੇ ਗੱਲ ਬਣਾਉਣੀ ਸ਼ੁਰੂ ਕਰ ਦਿੱਤੀ, ਔਰ ਉਹਦੇ ਵਿੱਚ ਵੀ ਮੋਗਾ ਰੈਲੀ ਦੇ ਵਿੱਚ ਉਹ ਕਹਿੰਦੇ ਆ ਵੀ ਉਹਨਾਂ ਨੇ ਜੀ ਐਮਐਸਪੀ ਗਰੰਟੀ ਕਾਨੂੰਨ ਦਾ ਐਲਾਨ ਕਰਨਾ ਵਾ।
ਔਰ ਕਰਜ਼ਾ ਮਾਫੀ ਵੀ ਕਰ ਦੇਣੀ ਆ। ਇਹ ਭਰਾਓ ਪਰਸੈਪਸ਼ਨ ਬਣਾਈ ਜਾ ਰਹੀ ਆ, ਇੰਨਾ ਸੌਖਾ ਨਹੀਂ ਹੈਗਾ, ਇਹ ਨਿਰਾ ਕੋਰਾ ਝੂਠ ਆ। ਮੈਂ ਕਹਿੰਦਾ ਸਾਡੇ ਨਾਲ ਗੱਲ ਕਰਕੇ ਆ ਜਾਵੇ ਭਈ ਵੀ ਤੁਸੀਂ ਨਾ ਵਿਰੋਧ ਕਰੋ, ਤੁਹਾਨੂੰ ਐਮਐਸਪੀ ਵੀ ਦੇ ਦਿੰਦੇ ਆ, ਕਰਜ਼ਾ ਵੀ ਦੇ ਦਿੰਦੇ ਆ, ਅਸੀਂ ਵਿਚਾਰ ਲਾਂਗੇ। ਹਾਂ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਇਹ ਮੁੱਦਾ ਸਪਸ਼ਟ ਤੇ ਸਾਫ਼ ਆ, ਇਹ ਹੋ ਸਕਦਾ ਤੁਸੀਂ ਉੱਥੋਂ ਹੀ ਕਰਦੇ ਹੋ, ਲੋਕ ਤਾਂ ਸਟਰਗਲ ਕਰ ਰਹੇ। ਜੇ ਕੋਈ ਭਾਜਪਾ ਬੰਦੀ ਸਿੰਘਾਂ ਨੂੰ ਰਿਹਾ ਕਰ ਦੂਗੀ ਤਾਂ ਕਿਹੜਾ ਕਹੂਗਾ ਵੀ ਇਹ ਗਲਤ ਗੱਲ ਹੈਗੀ ਆ? ਇਹ ਵੀ। ਔਰ ਦੂਸਰਾ ਜਿਹੜਾ ਮੇਰੇ ਕੋਲ ਪੱਖ ਛੁੱਟ ਗਿਆ ਸੀ, ਜਗਬਾਣੀ। ਜਗਬਾਣੀ ਵੱਡੇ ਪੰਜਾਬ ਕੇਸਰੀ ਦੇ ਇੱਕ ਅਦਾਰਾ ਵਾ, ਵੱਡੀਆਂ ਅਖਬਾਰ ਨੇ ਇਹ। ਭਾਵੇਂ ਅਸੀਂ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਤੋਂ ਸਹਿਮਤ ਨਾ ਹੋਈਏ, ਜਿਵੇਂ ਭਗਵੰਤ ਮਾਨ ਸਰਕਾਰ ਉਹਦੇ ਤੇ ਅਟੈਕ ਕਰ ਰਹੀ ਆ, ਅਸੀਂ ਉਹਦੀ ਨਿੰਦਿਆ ਕਰਦੇ ਹੈਗੇ ਆ। ਕੱਲ ਸੁਪਰੀਮ ਕੋਰਟ 'ਚ ਵੀ ਉਹਨਾਂ ਨੇ ਕਹਿਤਾ ਵੀ ਤੁਸੀਂ ਇਹਨੂੰ ਰੋਕ ਨਹੀਂ ਸਕਦੇ ਹੈਗੇ। ਔਰ ਜਿਵੇਂ ਭਗਵੰਤ ਮਾਨ ਸਰਕਾਰ ਵੱਡੇ ਅਖਬਾਰਾਂ ਦੇ ਅਦਾਰਿਆਂ ਨੂੰ, YouTube ਚੈਨਲਾਂ ਨੂੰ, ਨਿਰਪੱਖ ਪੱਤਰਕਾਰਾਂ ਨੂੰ ਅਟੈਕ ਕਰ ਰਹੀ ਹੈ, ਸਾਰਿਆਂ ਦੀ ਅਸੀਂ ਨਿੰਦਾ ਕਰਦੇ ਹਾਂ। ਔਰ ਜਿਵੇਂ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਸਰਕਾਰ ਦੀ ਅੜ ਭੰਨੀ ਆ, ਜਿਵੇਂ ਭਗਵੰਤ ਮਾਨ ਦੀ ਧੌਣ ਚੋਂ ਕਿੱਲਾ ਕੱਢਿਆ, ਜਿਹਨੂੰ ਲੱਗਦਾ ਸੀ ਵੀ ਜੇ ਕੁਝ ਆਗੂਆਂ ਨੂੰ ਗ੍ਰਿਫਤਾਰ ਕਰ ਲੂਗਾ ਪੁਲਿਸ, ਪੰਜਾਬ ਦੇ ਅੰਦਰ ਪੁਲਿਸ ਛਾਉਣੀ ਬਣਾ ਦਾਂਗੇ ਤੇ ਸ਼ਾਇਦ ਪੀਸਫੁਲੀ ਇਹ ਸਵਾਲ ਕਰਨ ਨਾ ਜਾਣਗੇ, ਮੈਨੂੰ ਲੱਗਦਾ ਉਹ 'ਚ ਉਹ ਸਫਲ ਹੋਇਆ। ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਪੂਰੀ ਜਾਨ ਹੂਲ ਕੇ ਆਉਣ ਵਾਲੇ ਜਿਹੜੇ ਸਮੇਂ ਵਿੱਚ ਵੀ ਜਿਹੜਾ ਇਹ ਜਿੱਥੇ ਵੀ ਇਹ ਨਿਕਲਣਗੇ, ਇਹਨਾਂ ਦੇ ਐਮਐਲਏ, ਮੰਤਰੀ ਜਾਂ ਮੁੱਖ ਮੰਤਰੀ ਆਉਣਗੇ, ਪੀਸਫੁਲੀ ਸਵਾਲ ਕਰਾਂਗੇ। ਪੰਜ ਫਰਵਰੀ ਨੂੰ ਜਿਹੜਾ ਵਾ ਪੰਜਾਬ ਦੇ ਅੰਦਰ ਐਮਐਲਏ ਤੇ ਮੰਤਰੀਆਂ ਦੇ ਘਰਾਂ ਦੇ ਵੱਡੇ ਘਿਰਾਓ ਕਰਨੇ ਆ, ਉਹਦੇ ਅਸੀਂ ਸੱਦਾ ਦਿੰਦੇ ਆ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।